ਆਇਆ ਬਾਪੂ, ਇੱਧਰ ਆਇਆ, ਧਿਆਨ ਨਾਲ ਟੱਪੀਂ।
ਓਏ ਇੱਧਰ ਆ, ਤਾਇਆ ਕੀ ਤੇਰੀ ਜੀ ਪਿਆ ਓਏ?
ਉਹ ਤੈਨੂੰ ਦੇਖਦਾ ਤਾਂ ਹੈ ਨਹੀਂ, ਤੂੰ ਸਮਝ ਕੇ ਪਛਾਣ ਲੈ ਕੇ।
ਓਏ ਭਰਾਵਾਂ ਦੀ ਤਾਂ ਦੂਰੋਂ ਹੀ ਵਾਸਨਾ ਆ ਜਾਂਦੀ ਆ, ਮਾਂ ਜਾਏ ਨੇ ਫਿਰ ਵੀ।
ਧਿਆਨ ਨਾਲ ਬਹਿ।
ਆ ਗਿਆ ਬਾਈ?
ਆ ਗਿਆ।
ਹਾਂ, ਉਹ ਦਿਖਾ ਕੇ ਨਹੀਂ ਆਏ ਨਿਗਾਹ ਅੱਜ ਦੀ ਮਿਲਖਿਆ?
ਉਹ ਗਏ ਸੀ, ਡਾਕਟਰ ਛੁੱਟੀ ਤੇ ਸੀਗਾ।
ਰੋਟੀ ਖਾ ਕੇ ਆਇਆ?
ਡਾਕਟਰ ਛੁੱਟੀ ਤੇ ਸੀ।
ਉਹ ਲੱਤਾਂ ਮਾਰੀ ਜਾਂਦਾ, ਉਹ ਮਿਰਗੀ ਦਾ ਦੌਰਾ ਪੈ ਗਿਆ ਮੇਰੇ ਸਾਲੜੇ ਲੱਗਦਾ। ਜੋੜਾ ਸੰਘਾ ਦੇ। ਓਏ ਜੋੜਾ ਸੁੰਘ ਲੈ ਬਾਈ।
ਉਹ ਬੋਲਿਆ ਬੱਦਲਾ ਓਏ।
ਹਾਂ।
ਕਿਹੜਾ ਦੌਰਾ? ਉਦੋਂ ਤਾਂ ਛਿੱਕ ਆਈ ਸੀਗੀ।
ਚਾਹ ਪੀ ਕੇ ਆਇਆ?
ਉਹ ਛਿੱਕ ਆਈ ਸੀ, ਛਿੱਕ ਕਿੱਥੇ ਬੋਲੇ ਨਾ ਉਹਨਾਂ।
ਲੈ ਕੱਲੇ ਕੱਲੇ ਚਾਹ ਕਰਕੇ ਪੀ ਗਏ, ਮੈਨੂੰ ਨਾ ਦਿਓ। ਆਹੋ।
ਉਹ ਛਿੱਕ ਆਈ ਸੀ ਉਹਨੂੰ, ਛਿੱਕ।
ਉਹ ਮੀਂਹ ਆਈ ਜਾਂਦਾ ਓਏ।
ਹਾਂ।
ਕਿਹੜਾ ਮੀਂਹ? ਉਹ ਭੁਲੇਖੇ ਪਈ ਜਾਂਦੇ ਤੈਨੂੰ।
ਲੈ।
ਓਏ ਇੱਧਰ, ਇੱਧਰ ਗੱਜੀ ਜਾਂਦਾ ਓਏ ਇੱਧਰ।
ਉਹ ਕੀ ਕਹਿੰਦਾ ਆ ਖਸਮਾ?
ਉਹ ਕਹਿੰਦਾ ਗੱਜੀ ਜਾਂਦਾ ਹੈ ਕਿ ਉਹ ਤੈਨੂੰ ਬੋਲੇ ਨੂੰ ਸੁਣਦਾ ਨੀ ਯਾਰ।
ਲੈ ਨਹਾ ਤਾਂ ਲਿਆ ਯਾਰ, ਹੁਣ ਮੈਂ ਨਹਾ ਕੇ ਤਾਂ ਆਇਆ, ਵਾਰੀ ਵਾਰੀ ਨਹਾਈ ਜਾਵਾਂ ਮੈਂ ਯਾਰ।
ਉਹ ਸੂਏ ਤੇ ਉਹ ਡਿੱਗ ਪਿਆ ਓਏ ਸੂਏ 'ਚ।
ਕੀ ਕਹਿੰਦਾ ਯਾਰ ਇਹ?
ਉਹ ਜਿਹੜੇ ਡਿੱਗ ਪਿਆ, ਪਤਾ ਨਹੀਂ ਕੌਣ ਕਹਿੰਦਾ।
ਗੋਹਾ ਤੂੰ ਆਪੇ ਚੱਕ ਦੇਣਗਾ ਪਸ਼ੂਆਂ ਦਾ, ਤੂੰ ਗੋਹਾ ਚੱਕ ਕੇ ਟਿੰਡੀਆਂ ਲੈਣੀਆਂ।
ਹਾਏ ਓਏ, ਕਿੱਥੇ ਇਹਨਾਂ ਨੇ ਮੈਂ ਬੋਲੇ ਦੇ ਭੈਣ ਚੋ।
ਓਏ ਉਹਦੀ। ਓਏ ਉਹ ਭੱਜ ਗਿਆ ਓਏ।
ਕੀ ਉਹ ਕੀ ਕਹਿੰਦਾ ਯਾਰ?
ਉਹ ਭੱਜ ਗਿਆ ਓਏ।
ਓਏ ਆਪੇ ਚੱਕ ਦੇਣਗੇ ਯਾਰ ਸਾਰਾ ਕੁਛ, ਤੂੰ ਟਿੰਡੀਆਂ ਲੈਣੀਆਂ ਯਾਰ। ਰੋਟੀ ਹੁਣ ਤਾਂ ਖਾ, ਰਾਤ ਦੀ ਰਾਤ ਨੂੰ ਰੋਟੀਆਂ ਮੰਗੀ ਜਾਂਦਾ ਲੈ ਯਾਰ।
ਓਏ ਚਾਹ ਫੜਾ ਦੋ ਓਏ।
ਲੈ।
ਓ ਚਾਹ।
ਚਾਹ ਓਏ।
ਓਏ ਆਪੇ ਤੈਨੂੰ ਧੋਤੇ ਲੀੜੇ ਮਿਲ ਜਾਣਗੇ ਤੜਕੇ ਯਾਰ, ਹੋਰ ਹੀ ਮਾਰੀ ਜਾਂਦਾ ਤੂੰ।
ਓਏ ਮਾਰੀ।
ਓਏ ਯਾਰ, ਓਏ।
ਸੁਣਦਾ ਨਹੀਂ ਯਾਰ, ਉਹਨੂੰ ਦੀਂਹਦਾ ਨਹੀਂ ਯਾਰ।
ਉਹ ਕੀ ਕਹਿੰਦਾ ਯਾਰ ਇਹ, ਦੱਸ ਖਾਂ ਮੈਨੂੰ।
ਚਾਹ ਫੜਾ ਦੋ, ਚਾਹ।
ਚਾਹ ਮੰਗਦਾ, ਚਾਹ, ਚਾਹ, ਚਾਹ।
ਓ ਯਾਰ ਹੁਣ ਤਾਂ ਧੋਤੇ ਲੀੜੇ ਪਾਏ ਆ, ਕਿਹੜੀ ਚਾਹ ਯਾਰ, ਕੀ ਭੈਣ ਦਾ, ਇੱਕ ਤਾਂ ਯਾਰ ਅੰਨ੍ਹੇ ਬੰਦੇ ਨਾਲ ਤਾਂ ਵਾਹ ਵੀ ਨਾ ਪਵੇ ਯਾਰ। ਆਹ।
ਤੈਨੂੰ ਸੁਣਦਾ ਨਹੀਂ।
ਓ ਬੋਲਿਆ ਬੱਦਲਾ, ਰੋਟੀ ਓਏ, ਰੋਟੀ, ਓ ਰੋਟੀ।
ਓ ਯਾਰ ਆਪੇ ਚੱਕ ਦੇਣਗੇ ਗੋਹਾ ਤੜਕੇ ਯਾਰ, ਤੂੰ ਟਿੰਡੀਆਂ ਲੈਣੀਆਂ ਗੋਹੇ ਤੋਂ।
ਉਹ ਮੈਂ ਤਾਂ ਜਾਣਾ ਯਾਰ, ਤੁਸੀਂ ਰੋਟੀ ਦੇ।
ਓਏ, ਓਏ ਕਿੱਧਰੋਂ ਓਏ ਬੋਲੇ ਦਾ ਵਾਹ ਪੈ ਗਿਆ ਮੇਰਾ।
ਹਾਂ।
ਓਏ ਰੋਟੀ ਓਏ ਰੋਟੀ।
ਅੱਛਾ ਤੂੰ ਕੱਲਾ ਚਾਹ ਪੀ ਆਇਆ। ਮੇਰੀ ਤਾਂ ਜ਼ਮੀਨ ਅੱਡ ਕੱਢੋ ਭਰਾਵਾ, ਮੇਰਾ ਤਾਂ ਹਿੱਸਾ ਦਿਓ। ਇਹਨੂੰ ਕੱਲੇ ਨੂੰ ਚਾਹ ਪਿਆਤੀ ਯਾਰ।
ਕਰਦਾ ਗੱਲ ਤੜਕੇ, ਮੈਂ ਕਰਦਾ, ਦਾਦੇ ਨਾਲ ਗੱਲ ਕਰਦਾ।
ਆਹੋ, ਨਾ ਨਾ, ਮੈਨੂੰ ਨਹੀਂ ਪਤਾ ਭਰਾਵਾ, ਜਾਂ ਮੈਨੂੰ ਵੀ ਚਾਹ ਲਿਆ ਕੇ ਦੇਣੀ, ਪੀਤੀ ਆ ਹੁਣ।
ਓ ਤੂੰ ਵੀ ਇਹਦੇ ਨਾਲ ਦਾ ਹੋ ਗਿਆ ਕਿ ਇਹ ਤਾਂ ਬੋਲਾਗਾ। ਓਹੋ ਰੋਟੀ ਓਏ।
ਚੁੱਪ ਕਰਕੇ ਪੈ ਜਾ ਨਾ।
ਓ ਰੋਟੀ ਓਏ।
ਓ ਯਾਰ ਪੱਖਾ ਲੱਗਿਆ ਤਾਂ ਹੋਇਆਗਾ ਯਾਰ, ਹੋਰ ਹੁਣ ਤੈਨੂੰ ਕੀ ਕੂਲਰ ਲਾ ਦੇਣ ਇਹ?
ਓਹੋ, ਓਏ ਉਹ ਲਿਆ ਦੇ, ਓਏ ਠੰਡਾ ਓਏ ਪਾਣੀ, ਪਾਣੀ ਠੰਡਾ।
ਕੀ ਕਹਿੰਦਾ ਯਾਰ? ਉਹ ਕਿਹੜਾ ਮੀਂਹ ਆਈ ਜਾਂਦਾ, ਪ੍ਰਾਹੁਣੇ ਚਬਾਰੇ 'ਚ ਬੈਠੇ ਆ।
ਓਏ ਤਾਂ ਧਰਤੀ ਹਿੱਲੀ ਜਾਂਦੀ ਆ ਥੱਲੋਂ ਓਏ, ਜ਼ਮੀਨ ਤੇ ਗਈ।
ਕਹਿੰਦਾ ਯਾਰ?
ਥੱਲੇ ਡਿੱਗ ਪਏ।
ਓਏ ਕਣਕ ਵੇਚ ਆਂਦੀ ਖਸਮਾ ਮੰਡੀ।
ਓਏ ਬੱਦਲਾ ਓਏ, ਬੋਲਿਆ ਬੱਦਲਾ ਓਏ, ਕੜਕਣੀ ਓਏ।
ਹਾਂ।
ਓ ਮੰਜਾ ਹੱਲੀ ਜਾਂਦਾ, ਮੰਜਾ।
ਕੀ ਕਹਿੰਦਾ ਹੈ?
ਮੰਜਾ ਹੱਲੀ ਜਾਂਦਾ ਕਹਿੰਦਾ।
ਕਿੱਥੇ ਜੀ ਜਾਂਦੂ?
ਉਹ ਨੇਰੀ ਨਹੀਂ ਆਉਂਦੀ।
ਹੋਰ?
ਹਾਂ।
ਆ ਕਿਹੜਾ ਓਏ, ਆਹ ਇੱਧਰ।
ਕੀ ਕਹਿੰਦਾ ਯਾਰ?
ਓਏ ਇੱਧਰ।
ਓਏ ਮਿਲਖਾ ਕੀ ਕਹਿੰਦਾ ਹੈ? ਇੱਕ ਤਾਂ ਯਾਰ।
ਨੇਰੀ ਆਈ ਜਾਂਦੀ ਹੈ ਕਹਿੰਦਾ।
ਹੈਂ?
ਨੇਰੀ, ਨੇਰੀ।
ਓਏ, ਓਏ,
ਓਏ, ਮੇਰੇ ਸਾਹ ਦੌਰਾ ਦੁਬਾਰੇ ਪੈ ਗਿਆ ਉਹ ਲੱਗਦਾ। ਓਏ ਜੋੜਾ ਸੰਘਾ ਦਈਏ।
ਛਿੱਕਾਂ ਮਾਰੀ ਜਾਂਦਾ।
ਹਾਂ।
ਛਿੱਕਾਂ ਮਾਰੀ ਜਾਂਦਾ, ਛਿੱਕਾਂ।
ਓ ਕਿੱਧਰੋਂ ਬਾਹ
ਕੀ ਕਹਿੰਦਾ? ਓ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕੀ ਕਹਿੰਦਾ। ਹਾਂ।
ਚਾਹ, ਚਾਹ।
ਚਾਹ, ਚਾਹ।
ਪੇਗ ਲਾਉਣਾ ਪੇਗ? ਤੈਨੂੰ ਪਤਾ ਨਹੀਂ ਆਪਾਂ ਗੁਰਦੁਆਰੇ ਵਾਲੇ ਬੰਦੇ ਨੂੰ ਮੰਨਣਾ, ਤੂੰ ਦਾਰੂ ਦੀਆਂ ਗੱਲਾਂ ਕਰਦਾ ਹੈ।
ਓਏ, ਓਏ, ਮਾਰੀ ਨਾ।
ਹਾਂ।
ਓਏ ਬੋਲਿਆ ਬੱਦਲਾ ਓਏ।
ਐ ਕਿ ਟੀਕਾ ਲਾਤਾ ਡਾਕਟਰ ਨੇ, ਤੇ ਟੀਕਾ ਲਾਇਆ?
ਓਏ ਨਹੀਂ, ਟੀਕਾ ਨਹੀਂ ਓਏ।
ਹਾਂ।
ਓ ਚਾਹ, ਚਾਹ।
ਦਾਰੂ ਪੀ ਕੇ ਆਇਆ?
ਚਾਹ।
ਮੇਰਾ ਸਾਲਾ ਤੂੰ ਬਾਪੂ ਦਾ ਨਾਮ ਬਦਨਾਮ ਕਰਦਾ। ਦਾਰੂ ਆਪਣੇ ਕੌਣ ਪੀਂਦਾ? ਦਾਰੂ ਆਪਣੇ ਕੌਣ ਪੀਂਦਾ?
ਬੋਲੇ ਬੱਦਲਾ ਓਏ, ਓਏ ਇਹਨੂੰ ਦੱਸ ਦੇ।
ਚਾਹ ਮੰਗਦਾ, ਚਾਹ, ਚਾਹ।
ਓਏ ਦੱਸ ਦੇ ਓਏ।
ਹੈਂ?
ਚਾਹ ਮੰਗਦਾ ਹੈ।
ਯਾਰ ਕਮਾਲ ਹੋ ਗਈ ਯਾਰ ਤੁਹਾਡੇ ਵਾਲੀ ਯਾਰ। ਓਏ ਇਹਦੇ ਰਿਸ਼ਤੇ ਵਾਲੇ ਆਉਣਗੇ ਕੱਲ ਨੂੰ। ਮੈਂ ਹੋ ਗਈ ਗੱਲ ਮੇਰੀ।
ਓਏ ਰਿਸ਼ਤੇ ਵਾਲੇ ਨਹੀਂ ਓਏ, ਮੇਰਾ ਰੱਬਾ ਓਏ। ਓਏ ਚਾਹ।
ਹੈਂ?
ਚਾਹ, ਚਾਹ।
ਮੈਂ ਤਾਂ ਪੀ ਆਇਆਗਾ, ਦੁੱਧ ਪੀ ਆਇਆ ਮੈਂ ਤਾਂ।
ਤੇ ਮੈਂ ਮੇਰਾ ਦੁੱਧ।
ਕੀ? ਕੱਪੜੇ ਤੇਰੇ ਸਮਾ ਦੂੰ, ਇਹਦੇ ਵਿਆਹ ਵਾਸਤੇ ਨਵੇਂ ਸੂਟ ਸਮਾ ਦੂੰਗਾ। ਹਾਂ, ਸਮਾ ਦੂੰਗਾ।
ਬੋਲਿਆ ਬੱਦਲਾ ਓਏ।
ਕੀ ਤੇਰੇ ਸੂਟ ਕਹਿੰਦਾ ਨਵੇਂ?
ਮੀਂਹ ਆਈ ਜਾਂਦਾ ਕਹਿੰਦਾ।
ਹੈਂ?
ਮੀਂਹ ਆਈ ਜਾਂਦਾ।
ਯਾਰ ਹੁਣ ਨਵਾਂ ਸਾਰਾ ਤਾਂ ਲਿਆਂਦਾਗਾ ਫਰਿੱਜ ਕੂਲਰ ਯਾਰ, ਆਪਾਂ ਪੈਸੇ ਲਵਾਂਗੇ ਦਾਜ ਚ ਤੇ ਕੂਲਰ ਫਰਿੱਜ ਨਹੀਂ ਲੈਂਦੇ।
ਓਏ, ਓ ਮੀਂਹ ਆਈ ਜਾਂਦਾ, ਮੀਂਹ, ਮੀਂਹ ਤਾਂ ਹਾਂ।
ਹਾਂ, ਹਾਂ, ਬਠਿੰਡੇ ਕੋਲੇ ਪਿੰਡ ਹੈਗਾ। ਉਹ ਪਿੰਡ ਦਾ ਨਾਂ ਸੀਗਾ ਪਤਾ ਨਹੀਂ ਕੀ, ਜੱਸੀ ਪਾਉ ਵਾਲੀ ਮੰਗਿਆਗਾ ਮੁੰਡਾ।
ਓਹੋ ਓਏ, ਉਹ ਤੈਨੂੰ ਮੁੰਡਾ ਮੰਗਿਆ ਨਹੀਂ, ਤੈਨੂੰ ਚਾਹ ਮੰਗੀ ਆ, ਚਾਹ।
ਚਾਹ ਮੰਗੀ ਆ ਤਾਂ।
ਉਹ ਰਿਸ਼ਤਾ ਤਾਂ ਉਹਨੇ ਕਰਾਇਆ ਭਗਵਾਨ ਨੇ, ਆਪਣੇ ਪਿੰਡ ਵਾਲੇ ਨੇ।
ਓ ਮੇਰਾ ਰੱਬਾ ਓਏ, ਓਏ ਕਿੱਥੋਂ ਓਏ ਬੋਲੇ ਦਾ ਬਾਹ ਪੈ ਗਿਆ ਓਏ ਇਹਦੇ ਨਾਲ ਓਏ।
ਕੀ ਕਹਿੰਦਾ ਯਾਰ, ਲੈ, ਸਮਝ ਹੀ ਨਹੀਂ ਆਉਂਦੀ ਇਹਦੀ ਕੁਛ ਬੋਲਦੇ ਦੀ ਯਾਰ।
ਐਂ ਕਰ, ਥੱਲੇ ਵਗ ਜਾ, ਥੱਲੇ।
ਹਾਂ।
ਥੱਲੇ। ਚਾਹ, ਚਾਹ।
ਉਹ ਮੈਂਸ ਨਹੀਂ ਵੇਚਦੇ ਆਪਾਂ, ਫਿਰ ਦੁੱਧ ਦਾ ਕਿਵੇਂ ਡੰਗਾ ਲਹੂਆ ਯਾਰ?
ਓਹੋ।
ਮੈਂਸ ਵੇਚਦੇ ਅਕੇਲਾ? ਪੈਸੇ ਹੈਗੇ ਮੇਰੇ ਕੋਲੇ, ਪੈਨਸ਼ਨ ਵਾਲੇ ਪਏ ਆ, ਮੈਂ ਕਰ ਦੂੰ ਆਪੇ ਦਾ ਬੰਨ ਸੁੱਬ। ਘਬਰਾ ਨਾ ਤੂੰ। ਹੁਣ ਇਹ ਕਿੱਧਰ ਜਾਂਦਾ ਹੈ? ਉਹ ਡਿੱਗੂ ਆ ਭੈਣ ਦੇ ਪੁੱਤਾਂ ਦੇ ਨਾਲ, ਕੀ ਹੋ ਗਿਆ ਤੈਨੂੰ?
ਹੈਂ? ਕੀ ਆ ਗਿਆ?
ਮੈਨੂੰ ਲੱਗਾ ਦੌਰਾ ਦੁਬਾਰੇ ਪੈ ਗਿਆ।
ਮੇਰੀ ਆ ਗਈ।
ਦੌਰਾ ਪੈ ਗਿਆ ਓਏ, ਉਹ ਦੌਰਾ ਪੈ ਗਿਆ ਓਏ।
ਮੇਰੀ ਆ ਗਈ।
ਹੈਂ?
ਮੇਰੀ ਆ ਗਈ, ਮੇਰੀ।
ਕੀ ਕਹਿਣਾ?
ਮੇਰੀ ਆ ਗਈ।
ਮੇਰੀ ਆ ਗਈ ਕਹਿੰਦਾ।
ਲੈ, ਉਹ ਕਾਰਾਂ ਮੈਂ ਆਪੇ ਕਰਾ ਦੂੰਗਾ ਯਾਰ, ਵਿਆਹ 'ਚ ਤੇ ਗੱਡੀਆਂ ਕਰਾ ਦੂੰ ਬੁੱਕ ਮੈਂ। ਇਹਨੂੰ ਕੱਲੇ ਨੂੰ ਫਿਕਰ ਲੱਗਿਆ ਪਿਆਗਾ।
ਦੀ ਲੱਕੜੇ ਵੀ ਕੀ ਗੱਲ ਹੋ ਗਈ ਓਏ? ਓਏ।
ਚੱਲ ਕੋਈ ਨਹੀਂ, ਐਂ ਕਰ।
ਡਿੱਗੂ ਆ ਮੇਰਾ ਸਾਲਾ।
ਮੈਨੂੰ ਤਾਂ ਐਂ ਲੱਗਿਆ ਇਹਨੂੰ ਦੌਰਾ ਪੈ ਗਿਆ ਅੜਗਾ, ਮਰ ਗਿਆ। ਆ ਸੱਚੀ ਪੈ ਗਿਆ ਦੌਰਾ ਓਏ, ਆ ਦੇਖ, ਉਹ ਦੌਰਾ ਪੈ ਗਿਆ, ਉਹ ਜੋੜਾ ਸੰਘਾ ਦਿਓ। ਆ ਲੈ ਸੰਘਾ ਦਿਓ ਜੋੜਾ। ਗਿਆ, ਗਿਆ, ਮਰ ਗਿਆ। ਬਸ, ਚੱਲ ਹੋ ਗਿਆ ਟਿਕ। ਓ ਮੇਰਾ ਭਾਈ ਮਰ ਗਿਆ ਓਏ, ਓ ਲੋਕ ਓਏ, ਕੀ ਹੋ